ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ ਇਕਹੱਤਰ ਦਾ ਬਰਸਾਤੀ ਨਾਲਾ ਕੂੜੇ ਨਾਲ ਭਰਦਾ ਜਾ ਰਿਹਾ ਹੈ। ਲੋਕ ਆਉਂਦੇ ਜਾਂਦੇ ਘਰਾਂ ਦਾ ਕੂੜਾ ਨਾਲੇ ਵਿੱਚ ਸੁੱਟ ਰਹੇ ਹਨ, ਜਿਸ ਨਾਲ ਬਰਸਾਤੀ ਨਾਲਾ ਡੰਪ ਦਾ ਰੂਪ ਧਾਰਨ ਕਰਦਾ ਜਾ ਰਿਹਾ ਹੈ। ਇਲਾਕਾ ਵਾਸੀ ਪਰੇਸ਼ਾਨ ਹਨ ਕਿਉਂਕਿ ਬਰਸਾਤੀ ਮੌਸਮ ਹੋਣ ਕਰਕੇ ਕੂੜੇ 'ਚੋਂ ਬਦਬੂ ਆਉਂਦੀ ਹੈ, ਜਿਸ ਨਾਲ ਆਸ-ਪਾਸ ਰਹਿੰਦੇ ਲੋਕ ਗੰਦਗੀ ਭਰੇ ਮਾਹੌਲ 'ਚ ਰਹਿਣ ਲਈ ਮਜਬੂਰ ਹਨ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਆਖਿਆ ਕਿ ਨਗਰ ਨਿਗਮ ਦੇ ਸਫਾਈ ਕਰਮਚਾਰੀ ਇੱਥੋਂ ਸਫਾਈ ਨਹੀਂ ਕਰਦੇ, ਜਿਸ ਕਾਰਨ ਇਹ ਹਾਲਾਤ ਬਣੇ ਹੋਏ ਹਨ।
ਮੈਂ ਬੇਨਤੀ ਕਰਾਂਗਾ ਫੇਰ ਆ- ਆਪ ਜੀ ਨੂੰ ਕਿ ਜਿਹੜਾ ਇਹ ਕਿਤੇ ਕੂੜਾ ਨਾ ਸੁੱਟੋ ਉਧਰੋਂ ਆਣ ਕੇ। ਜਿਹੜਾ ਤੁਸੀਂ ਕੂੜਾ ਸੁੱਟਦੇ ਜੋ, ਮੈਂ ਤੁਹਾਨੂੰ ਉਹਦੇ 'ਚ ਦਿਖਾਇਆ ਵਾ ਕਿ ਉਹ ਨੰਦੀ ਜੀ ਮਹਾਰਾਜ ਖਾਣ ਦਾ, ਗਾਵਾਂ ਖਾਂਦੀਆਂ ਨੇ। ਉਹ ਤੁਹਾਡਾ ਸੁੱਟਾ ਸੁੱਟਿਆ ਹੋਇਆ ਕੂੜਾ ਜਿਹੜਾ, ਉਹ ਗਾਵਾਂ ਖਾਂਦੀਆਂ ਨੇ। ਇਹ ਕਰਮ ਹੀ ਨਾ ਕਰੋ। ਜੇ ਤੁਸੀਂ ਇਹ ਕਰਮ ਨਹੀਂ ਕਰੋਗੇ, ਨਹੀਂ ਸੁੱਟੋਗੇ, ਤੇ ਗਾਵਾਂ ਨਹੀਂ ਖਾਣਗੀਆਂ। ਜੇ ਅਗਰ ਤੁਸੀਂ ਕੋਈ ਚੰਗਾ ਕਰਮ ਕਰਨਾ ਚਾਹੁੰਦੇ ਜੇ ਨਾ, ਚੰਗਾ ਕੁਛ ਲੈਣਾ ਚਾਹੁੰਦੇ ਜੇ, ਜਾਂ ਗਊ ਮਾਤਾ ਕਹਿੰਦੇ ਜੇ, ਸਮਝਦੇ ਜੇ, ਮੰਨਦੇ ਜੇ, ਤੇ ਫਿਰ ਇਹਨੂੰ ਪੱਠੇ ਪਾ ਲਿਆ ਕਰੋ। ਮੇਰੇ ਪਿੱਛੇ ਤੁਹਾਨੂੰ ਪੱਠਿਆਂ ਦਾ ਟੋਕਾ ਵੀ ਨਜ਼ਰ ਆ ਰਿਹਾ ਹੋਣਾ, ਉੱਥੋਂ ਪੱਠੇ ਲੈ ਕੇ ਪਾ ਦਿਆ ਕਰੋ ਇਹਨੂੰ, ਤਾਂ ਕਿ ਚੰਗਾ ਕਰਮ ਹੋ ਸਕੇ। ਆ ਰੋਟੀਆਂ ਬਹੀਆਂ ਪਾ ਦਿੰਦੇ ਜੇ।
मोहसिन साहब, ये जो तो अन्नगढ़ का नाला की समस्या बहुत ख़राब है। लोगों आते हैं, कूड़ा फेंकते हैं, गाय खाती है, उस पर प्रॉब्लम ज़्यादा है। इसके लिहाजा कि इसका जो है तो सुनवाई किया जाए, नाला साफ रहे। सभी लोग इससे परेशान बने हुए हैं।
ਹਾਂ, ਇੱਥੇ ਗੰਦ ਗੰਦ ਸੁੱਟਦੇ ਆ, ਨਾਲਾ ਕੱਲ੍ਹ ਨੂੰ ਬੰਦ ਵੀ ਹੋ ਸਕਦਾ। ਕੂੜਾ ਸੁੱਟਦੇ ਆ, ਗੰਦ ਸੁੱਟਦੇ ਆ, ਗਾਈਆਂ ਖਾਂਦੀਆਂ, ਗਾਈਆਂ ਵਿੱਚ ਡਿੱਗਦੀਆਂ, ਕੱਢਣਾ ਪੈਂਦਾ ਉਹਨਾਂ ਨੂੰ ਰੱਸੇ ਪਾ ਕੇ। ਹਾਂਜੀ, ਗੰਦ ਜਿਹੜਾ ਸੁੱਟਦੇ ਆ, ਨਾਲਾ ਬੰਦ ਹੋ ਗਿਆ, ਘਰਾਂ 'ਚ ਪਾਣੀ ਜਾਏਗਾ, ਕੀ ਫਾਇਦਾ ਨਿਕਲਣਾ ਗੌਰਮੈਂਟ ਦਾ? ਕੋਈ ਸਾਡਾ ਇਹਦਾ ਹੱਲ ਕਰੋ, ਕੋਈ ਹੱਲ ਸੋਚੋ।
ਕੂੜਾ ਇੱਕ ਐਸੀ ਚੀਜ਼ ਹੈ ਜੋ ਕਦੇ ਵੀ ਖਤਮ ਨਹੀਂ ਹੋ ਸਕਦਾ, ਪਰ ਕੂੜੇ ਦਾ ਸਹੀ ਨਿਪਟਾਨ ਸਾਡੇ ਹੱਥ ਵਿੱਚ ਹੈ। ਲੋਕਾਂ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਲੋਕ ਕੂੜਾ ਆਪਣੇ ਘਰਾਂ ਦਾ, ਵਪਾਰਕ ਅਦਾਰਿਆਂ ਦਾ ਇੱਧਰ ਉੱਧਰ ਸੁੱਟ ਦਿੰਦੇ ਨੇ, ਜਿਸ ਦੇ ਨਾਲ ਸੀਵਰੇਜ ਬਲੋਕੇਜ ਤੇ ਨਾਲਿਆਂ ਦੀ ਬਲੋਕੇਜ ਹੋ ਜਾਂਦੀ ਹੈ ਤੇ ਉਸ ਦੀ ਸਮੱਸਿਆ ਬਾਅਦ ਦੇ ਵਿੱਚ ਸਾਨੂੰ ਹੀ ਝੱਲਣੀ ਪੈਂਦੀ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਅਨਗੜ੍ਹ ਵਿਖੇ, ਜਿੱਥੇ ਲੋਕ ਬਰਸਾਤੀ ਨਾਲੇ ਦੇ ਵਿੱਚ ਕੂੜਾ ਸਿੱਟ ਰਹੇ ਨੇ ਤੇ ਨਗਰ ਨਿਗਮ ਦੇ ਜਿਹੜੇ ਸਫਾਈ ਕਰਮਚਾਰੀ ਨੇ, ਉਹ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੇ। ਸੋ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਆਪਣਾ ਆਸ-ਪਾਸ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਜਿਸ ਨਾਲ ਬਿਮਾਰੀਆਂ ਨਾ ਫੈਲਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।